ਵਿਦੇਸ਼ ਭੇਜਣ ਦੇ ਨਾਂ ਤੇ ਲੋਕਾਂ ਨਾਲ ਠੱਗੀ ਮਾਰਨ ਦੇ ਕਈ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਹਨ। ਅਜਿਹਾ ਇੱਕ ਮਾਮਲਾ ਗੁਰਦਾਸਪੁਰ ਜੇਲ੍ਹ ਰੋਡ ਤੋਂ ਸਾਹਮਣੇ ਆਇਆ, ਜਿੱਥੇ ਡ੍ਰੀਮ ਓਵਰਸੀਜ਼ ਨਾਮ ਦਾ ਦਫ਼ਤਰ ਚਲਾ ਰਹੇ ਇੱਕ ਵਿਅਕਤੀ ਉੱਪਰ ਵਿਦੇਸ਼ ਭੇਜਣ ਦੇ ਨਾਂ ਤੇ ਕਈ ਨੌਜਵਾਨਾਂ ਨਾਲ ਲੱਖਾਂ ਰੁਪਏ ਦੀ ਠੱਗੀ ਮਾਰਨ ਦੇ ਆਰੋਪ ਲੱਗੇ ਹਨ। ਦਫ਼ਤਰ ਦੇ ਬਾਹਰ ਇਕੱਠੇ ਹੋਏ ਨੌਜਵਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਡ੍ਰੀਮ ਓਵਰਸੀਜ਼ ਦਫ਼ਤਰ ਦਾ ਮਾਲਿਕ ਉਹਨਾਂ ਨਾਲ ਠੱਗੀ ਮਾਰ ਕੇ ਦਫ਼ਤਰ ਨੂੰ ਤਾਲਾ ਲਗਾ ਕੇ ਫਰਾਰ ਹੋ ਗਿਆ, ਜਿਸ ਕਰਕੇ ਉਹਨਾਂ ਨੇ ਦਫ਼ਤਰ ਦੇ ਬਾਹਰ ਇਕੱਠੇ ਹੋ ਕੇ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਨੌਜਵਾਨਾਂ ਤੋਂ ਸ਼ਿਕਾਇਤ ਲੈ ਕੇ ਏਜੰਟ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਉਹਦੇ ਡਾਕੂਮੈਂਟ ਉਹਦੇ ਕੋਲ ਹੈ। ਅਸੀਂ ਤਾਂ ਖੁਦ ਬੜੇ ਪਰੇਸ਼ਾਨ ਬੈਠੇ ਹੋਏ ਆ। ਮੇਰੀ ਮਾਰਕਸ਼ੀਟ ਉਹਦੇ ਕੋਲ ਪਈ ਹੈ, ਡਾਕੂਮੈਂਟ ਉਹਦੇ ਕੋਲ ਪਏ ਆ, ਪੈਸੇ ਮੇਰੇ ਉਹਦੇ ਕੋਲ ਪਏ ਆ। ਮੈਂ ਖੁਦ ਉਹਨੂੰ 70,000 ਰੁਪਏ ਦਿੱਤਾ ਹੋਇਆ ਆ ਆਪਣੀ ਫਾਈਲ ਲਾਉਣ ਵਾਸਤੇ।
ਤੇ ਮੈਡਮ, ਉਹ ਤਾਂ ਤੁਸੀਂ ਦਿੱਤੇ ਆ, ਪਰ ਸਾਰੇ ਡਾਕੂਮੈਂਟ ਕਿੱਥੇ ਪਏ ਨੇ ਹੁਣ?
ਡਾਕੂਮੈਂਟ ਤੁਹਾਡੇ ਕੋਲ।
ਤੇ ਮੈਡਮ, ਉਹਨਾਂ ਦਾ ਕੋਈ ਤੁਹਾਡੇ ਕੋਲ ਅਤਾ ਪਤਾ, ਉਹਨਾਂ ਦਾ ਕੋਈ ਫੋਨ ਨੰਬਰ, ਕਨੈਕਟ ਨੰਬਰ ਹੋਏਗਾ ਤੁਹਾਡੇ ਕੋਲ?
ਨਹੀਂ, ਉਹ ਵੀ। ਹੈਲੋ। ਸਰ, ਅਤਾ ਪਤਾ ਉਹੀ ਤਾਂ ਕੁਛ ਨਹੀਂ ਹੈਗਾ।
ਤੁਹਾਡੇ ਕੋਲ ਕਨੈਕਟ ਨੰਬਰ ਹੋਏਗਾ।
ਫੋਨ 2 ਦਿਨਾਂ ਤੋਂ ਉਹਨਾਂ ਨੇ ਬੰਦ ਕੀਤੇ। ਸਾਡੇ ਕੋਲ ਹੀ ਨੰਬਰ ਜਿਹੜਾ ਨੰਬਰ ਗੱਲ ਕਰਦੀ 89 ਵਾਲਾ, ਇੱਕ 39 ਵਾਲਾ ਲਾਸਟ ਹੀ ਜਿਹੜਾ ਤੇ।
ਅੱਛਾ ਜੀ।
ਹਾਂਜੀ, ਉਹ ਵੀ ਕੋਲ ਕਰ ਕਰ ਅਸੀਂ ਪਰੇਸ਼ਾਨ ਹੋਏ ਪਏ ਆ। ਸਾਡੇ ਖੁਦ ਦੀ ਮਾਰਕਸ਼ੀਟ ਉਹਦੇ ਕੋਲ ਪਈਆਂ ਵਾ। ਅਸੀਂ ਖੁਦ ਇੰਨੇ ਦੁਖੀ ਹੋਏ ਪਏ ਆ। ਸਾਡੇ ਧਮਕੀਆਂ ਧਮਕੀਆਂ ਆਈ ਜਾਣ ਘਰ, ਕਲਾਇੰਟ ਸਾਡੇ ਘਰ ਧਮਕੀਆਂ ਦੇਈ ਜਾਣ ਡੇ ਫੈਮਿਲੀ ਨੂੰ।
ਮੈਡਮ, ਉਹ ਤੁਸੀਂ
ਕੀ ਪਤਾ ਧਮਕੀਆਂ ਧਮਕੀਆਂ ਆਈ ਜਾਣ ਡੀਆਂ ਵਾ। ਸਾਡਾ ਕੀ ਕਸੂਰ ਹੈ ਦੱਸੋ?
ਮੈਡਮ ਠੀਕ,
ਅਸੀਂ ਖੁਦ ਅਸੀਂ ਜੋਬ ਕਰਨ ਵਾਲੇ ਹੈਗੇ ਆ।
ਪਰ ਮੈਡਮ, ਤੁਸੀਂ ਇਹ ਤਾਂ ਪੱਕੇ ਕੋਲ ਰਹਿੰਦੇ ਸੀ, ਤੁਹਾਡੇ ਕੋਲ ਕੋਈ ਨਾ ਕੋਈ ਨੰਬਰ ਤਾਂ ਹੋਏਗਾ ਉਹਨਾਂ ਦਾ।
ਸਾਡੇ ਕੋਲ ਜਿਹੜੇ ਨੰਬਰ ਸੀ ਨਾ, ਉਹੀ ਨੰਬਰ ਅਸੀਂ ਹੁਣ ਜੇ 39 ਵਾਲਾ ਵੀ ਨੰਬਰ ਹੋਲਡ ਕਰਦੇ ਹੁੰਦੇ ਸੀ, ਜਿਹੜਾ ਫਲਿੱਪ ਵਾਲਾ ਫੋਨ ਸੀ, ਉਹੀ ਫੋਨ ਤੇ ਸਾਡੇ ਨਾਲ ਗੱਲ ਹੁੰਦੀ, ਕਿਉਂਕਿ ਘਰ ਜਾਣ ਲੱਗੇ ਸਾਡੇ ਫੋਨ ਲੈ ਲੈਂਦੇ ਹੁੰਦੇ ਸੀ ਉਹ ਆਫਿਸ ਵਾਲੇ।
ਹੂੰ ਹੂੰ। ਅੱਛਾ ਜੀ।
ਹਾਂਜੀ।
ਨਹੀਂ, ਤੁਹਾਡੇ ਕੋਲ ਕੋਈ
ਤਾਂ ਹੀ ਤਾਂ ਸਾਨੂੰ ਕੁਛ ਪਤਾ ਨਹੀਂ ਲੱਗਣ ਡਿਆ ਹੈਗਾ।
ਨਹੀਂ, ਉਹਨਾਂ ਦੇ ਆਧਾਰ ਕਾਰਡ ਵਗੈਰਾ ਕੋਈ?
ਇੱਕ ਐਡਰੈਸ ਉਹਨਾਂ ਦਾ ਮੋਗੇ ਵਾਲਾ, ਇੱਕ ਐਡਰੈਸ ਮੋਗੇ ਵਾਲਾ ਉਹਨਾਂ ਦਾ।
ਹਾਂਜੀ। ਹਾਂਜੀ।
ਠੀਕ ਹੈ।
ਉਹ ਤੁਸੀਂ ਫਿਰ ਮੈਂਸ਼ਨ ਕਰ ਦਿਓ।
ਹਾਂ, ਉਹ ਕੋਈ ਇੱਕ ਉਹਨੇ ਕਿਹਾ ਸੀ ਇੱਕ ਬੰਦਾ ਫਾਜ਼ਿਲ ਜਿਹੜਾ ਹਰਪ੍ਰੀਤ ਸੀ।
ਹਾਂਜੀ।
ਹਾਂਜੀ।
ਹਾਂਜੀ ਹਾਂਜੀ।
ਉਹੀ ਕਰਨ ਦੇ ਆ, ਉਹੀ ਕੀਤਾ, ਮੋਗੇ ਵਾਲਾ ਐਡਰੈਸ ਕੀਤਾ ਉਹਨਾਂ ਦਾ।
ਪਰ ਹੁਣ ਇਹ ਨੀ ਨਾ ਪਤਾ ਕਿ ਉਹ ਪੱਕਾ ਐਡਰੈਸ ਹੈ ਜਾਂ ਫੇਕ ਐਡਰੈਸ ਦਿੱਤਾ। ਆਧਾਰ ਕਾਰਡ ਨੰਬਰ ਵੀ ਮੇਰੇ ਕੋਲ ਹੈਗਾ। ਇਹ ਨਹੀਂ ਪਤਾ ਹੁਣ ਕੀ ਆ ਲੱਗਦੇ ਵੀ ਕੀ ਹੈ ਫੇਰ ਹੀ ਨਾ। ਜਾਂ ਤੁਸੀਂ ਸਾਡੇ ਨਾਲ ਹੋ ਕੇ ਕੰਮ ਕਰਾਓ, ਤੁਸੀਂ ਵੀ ਸਾਡੇ ਨਾਲ ਰਲੋ ਥੋੜਾ ਜਿਹਾ, ਇਕੱਠੇ ਹੋ ਕੇ ਕੰਪਲੇਂਟ ਕੰਪਲੂਟ ਕਰੀਏ ਉਹਨਾਂ ਦੀ।
ਮੈਡਮ, ਅਸੀਂ ਤਾਂ ਤੁਹਾਡੇ ਨਾਲ ਹੀ ਆ, ਅਸੀਂ ਤਾਂ ਆਖਣ ਡਏ ਵੀ ਤੁਰੀਏ, ਇਕੱਠੇ ਹੋਏ ਕਰੀਏ ਕੰਪਲੇਂਟ ਆਪਾਂ। ਆਓ ਤੁਸੀਂ ਵੀ ਇੱਥੇ।
ਤੁਸੀਂ ਆਓ, ਤੁਸੀਂ ਮਿਲ ਸਕਦੇ? ਤੁਸੀਂ ਕਿੱਥੇ ਹੋ?
ਮੈਂ ਦਫ਼ਤਰ ਤੁਹਾਡੇ ਖਲੋਤਾ।
ਦਫ਼ਤਰ ਹੋ?
ਹਾਂਜੀ।
ਤੁਸੀਂ ਕਿੱਥੇ ਮਿਲੋਗੇ ਸਾਨੂੰ?
ਤੁਸੀਂ ਦੱਸੋ ਕਿੱਥੇ, ਮੈਂ ਉੱਥੇ ਆ ਜਾਂਦਾ।
ਕੋਈ ਨਹੀਂ, ਮੈਂ ਤੁਹਾਨੂੰ ਆਪਣੇ ਬ੍ਰਦਰ ਨਾਲ ਗੱਲ ਕਰਕੇ ਨਾ ਪੁੱਛ ਕੇ ਦੱਸਦੀ ਹਾਂ ਤੁਹਾਨੂੰ। 2 ਮਿੰਟ ਰੁਕੋ।
ਮੈਡਮ, ਤੁਹਾਡਾ ਕੀ ਨਾਂ ਜੇ?
ਠੀਕ ਹੈ, ਮੈਂ 2 ਮਿੰਟ।
ਮੈਡਮ, ਤੁਹਾਡਾ ਨਾਂ ਕੀ ਜੇ?
ਹਾਂਜੀ?
ਤੁਹਾਡਾ ਨਾਂ ਕੀ ਜੇ?
ਮੈਂ ਸੋਹਣੀ ਗੱਲ ਕਰ ਰਹੀ ਹਾਂ, ਸੋਹਣੀਆ ਗੱਲ ਕਰ ਰਹੀ ਹਾਂ।
ਅੱਛਾ, ਆਪਾਂ ਨਾ ਮੀਡੀਆ ਤੋਂ ਬੋਲਦੇ ਪਏ ਆ ਤੇ ਮੀਡੀਆ ਵਾਲੇ ਸਾਰੇ ਇੱਥੇ ਆਏ ਹੋਏ ਨੇ। ਤੁਸੀਂ ਇਹ ਦੱਸ ਦਿਓ ਵੀ ਤੁਹਾਡੇ ਕੋਲ ਕੋਈ ਇਹਨਾਂ ਦਾ ਨੰਬਰ ਹੈਗਾ ਵਾ ਜਾਂ ਤੁਹਾਡੀ ਕਿਹੜੀ ਪੋਸਟ ਇੱਥੇ?
ਹਾਂਜੀ ਜੀ।
ਤੁਹਾਡੀ ਪੋਸਟ ਕੀ ਇੱਥੇ?
ਸਰ, ਮੈਂ ਤੁਹਾਨੂੰ ਉਹੀ ਦੱਸਣ ਦੀ, ਮੈਂ 2 ਮਿੰਟ ਕੰਮ ਕਰਦੀ ਸੀ, ਇੱਕ ਰਿਸੈਪਸ਼ਨ ਬੈਠਦੀ, ਇੱਕ ਮੈਡਮ ਤੇ ਕੈਬਿਨ 'ਤੇ ਬੈਠਦੀ, ਕੋਈ ਪੋਸਟਾਂ ਤਾਂ ਹੁੰਦੀਆਂ ਨੇ ਸਰ ਇਹਦੀਆਂ। ਇਹ ਤਾਂ ਬਸ ਆਇਆ ਗਿਆ ਕਲਾਇੰਟ ਡੀਲ ਕਰਦੇ ਸੀ, ਬਾਅਦ ਚ ਅਸੀਂ ਆਫਿਸ 'ਚ ਭੇਜ ਦਿੰਦੇ ਹੁੰਦੇ ਸੀ।
ਉਹ ਰਹਿੰਦਾ ਅੱਛਾ, ਇਹਦਾ ਪੂਰਾ ਨਾਂ ਕੀ ਹੈ ਤੇ ਕਿਹੜਾ ਇਹਦਾ ਐਡਰੈਸ ਕਿੱਥੋਂ ਰਹਿੰਦਾ, ਕਿੱਥੋਂ ਦਾ ਇਹ?
ਇਹ ਸਰ ਇਹਦਾ ਹੈਗਾ ਸੀ ਗੁਰਵੀਰ ਸਿੰਘ, ਸਾਨੂੰ ਦੱਸਿਆ ਹੋਇਆ ਨਾਮ।
ਹੂੰ।
ਐਪਰੋਪਰੇਟਰ ਹੈਗਾ ਹਰਪ੍ਰੀਤ ਸਿੰਘ, ਠੀਕ ਆ, ਇਹ ਦੱਸਿਆ ਹੋਇਆ ਸਾਨੂੰ।
ਹੂੰ।
ਤੇ ਇੱਕ ਮੁੰਡਾ ਸੀ ਸਹਿਜ, ਇੱਕ ਮੁੰਡਾ ਸੀ ਸਿਮਰਨ ਇੱਥੇ।
ਹੂੰ। ਇਹਦੀ ਰਿਹਾਇਸ਼ ਕਿੱਥੇ, ਰਹਿੰਦਾ ਕਿੱਥੇ ਸੀਗਾ?
ਠੀਕ ਹੈ। ਗੁਰਦਾਸਪੁਰ ਕਿੱਥੇ ਰਹਿੰਦਾ ਸੀ? ਸਹਿਜ ਹੀ ਉਹ ਕਹਿੰਦਾ, ਜਿਹੜਾ ਸਹਿਜ ਹੀ ਉਹ ਤਾਂ ਕਹਿੰਦਾ, ਉਹਦਾ ਤਾਂ ਸਾਨੂੰ ਲੱਗਾ ਸੀ ਪਤਾ ਕਿ ਉਹ ਗੁਰਦਾਸਪੁਰ ਦਾ ਵਾ। ਜਿਹੜਾ ਹੈਗਾ ਗੁਰਵੀਰ ਸਿੰਘ, ਜਿਹੜਾ ਪੈਸੇ ਪੂਸੇ ਚੱਕਦਾ ਸੀ ਸਰਦਾਰ ਹਰਪ੍ਰੀਤ ਸਿੰਘ, ਇਹਨਾਂ ਨੂੰ ਪਤਾ ਜਿਹੜੇ ਪਹਿਲਾਂ ਗੱਲ ਕਰ ਰਹੀ, ਉਹ ਕਹਿੰਦਾ ਸੀ ਕਿ ਮੈਂ ਮੋਗੇ ਦਾ ਵਾਂ।
ਤੁਸੀਂ ਮੈਡਮ ਮੋਗੇ ਦਾ ਐਡਰੈਸ ਮਾੜਾ ਜਿਹਾ ਮੈਂਸ਼ਨ ਕਰ ਦਿਓ।
ਹੈਲੋ।
ਮੈਂ ਮੋਗੇ ਦਾ ਐਡਰੈਸ ਮਾੜਾ ਜਿਹਾ ਮੈਂਸ਼ਨ ਕਰ ਦਿਓ ਫਿਰ ਸਾਨੂੰ।
ਮੈਂ ਤੁਹਾਨੂੰ ਕਰਦੀ ਹਾਂ ਸਭ, ਹੁਣੇ ਕਰਦੀ ਹਾਂ।
ਚਲੋ ਉਹ ਕਰੋ ਤੇ ਇੱਕ ਤੁਸੀਂ ਮਤਲਬ ਕਿ
ਹਾਂਜੀ ਹਾਂਜੀ, ਮੈਂ ਤੁਹਾਨੂੰ ਸੈਂਡ ਕਰਨ ਲੱਗੀ ਹਾਂ, ਲਿੰਕ ਸੈਂਡ ਕਰਦੀ ਹਾਂ, ਇਸੇ ਨੰਬਰ ਤੇ ਸੈਂਡ ਕਰਦੀ ਹਾਂ WhatsApp ਤੇ।
ਹਾਂ, ਤੁਸੀਂ ਮੈਡਮ ਸੈਂਡ ਕਰ ਦਿਓ ਤੇ ਇੱਕ ਸਾਨੂੰ ਤੁਸੀਂ ਮਿਲੋ, ਮਤਲਬ ਆਪਾਂ ਮਿਲ ਕੇ ਤਾਂ ਕਰੀਏ ਡੀਲ ਕੀ ਕਰਨਾ ਉਹਦਾ।
ਹਾਂਜੀ।
ਜੇ ਉਹ ਵੀ ਤੁਹਾਡੇ ਕੋਲ ਕੋਈ ਡਾਕੂਮੈਂਟ ਮਾੜਾ ਚੰਗਾ ਪ੍ਰੂਫ ਹੈਗਾ, ਉਹ ਲੈ ਕੇ ਨਾਲ ਆ ਜਾਓ।
ਜੀ ਜੀ ਜੀ, ਬਿਲਕੁਲ ਬਿਲਕੁਲ।
ਮੇਰਾ ਨਾਮ ਵਿਲਸਨ ਮਸੀਹ ਹੈ ਤੇ ਮੈਂ ਇੱਥੇ ਪੁੱਡਾ ਕਲੋਨੀ 'ਚ can dream Overseas ਵਾਲਿਆਂ ਕੋਲ ਪੈਸੇ ਜਮ੍ਹਾਂ ਕਰਵਾਏ ਸੀ ਤੇ ਇਹਨਾਂ ਨੇ ਅੱਜ ਦੀ ਡੇਟ ਦਿੱਤੀ ਸੀ ਕਿ ਮੈਨੂੰ ਕਿ ਅੱਜ ਆ ਕੇ ਤੇ ਆਪਣੇ ਬਾਕੀ ਡਾਕੂਮੈਂਟ ਲੈ ਜਾਣ, ਜੋ ਕਿ ਕੰਪਨੀ ਦੇ ਵੱਲੋਂ ਪ੍ਰੋਵਾਈਡ ਕੀਤੇ ਗਏ ਆ। ਬਾਕੀ ਮੈਨੂੰ ਵੀਜ਼ਾ ਟਿਕਟ ਦਿੱਤੀ ਗਈ ਹੈ, 27 ਤਰੀਕ ਦੀ ਵੀ ਟਿਕਟ ਕਰਵਾਈ ਹੈ ਮੇਰੀ ਮੁੰਬਈ ਤੋਂ ਅਤੇ ਅੱਜ ਮੈਨੂੰ ਅੰਮ੍ਰਿਤਸਰ ਤੋਂ ਮੁੰਬਈ ਦੀ ਟਿਕਟ ਵੱਲੋਂ ਕਿਹਾ ਸੀ ਇਹਨਾਂ ਨੇ। ਅੱਜ 11 ਵਜੇ ਦਾ ਟਾਈਮ ਦਿੱਤਾ ਸੀ, 11 ਵਜੇ ਆਏ ਆ ਤੇ ਅੱਜ ਆਫਿਸ ਬੰਦ ਆ ਸਵੇਰ ਦਾ।
ਕਿੰਨੇ ਪੈਸੇ ਤੇ ਕਿਹੜੀ ਕੰਟਰੀ ਜਾਣਾ ਹੈ?
ਮੇਰਾ ਲੈਗਜ਼ਮਬਰਗ ਦਾ ਲਾਇਆ ਸੀ ਤੇ 6 ਲੱਖ ਰੁਪਏ ਦਿੱਤਾ ਦਾ ਮੈਂ।
ਜਿਹੜੇ ਡਾਕੂਮੈਂਟ ਜਿਹੜੇ ਦਿੱਤੇ ਇਹਨਾਂ ਨੇ, ਉਹ ਸਹੀ ਕਿ ਟਿਕਟ ਸਹੀ ਸੀ ਉਹ?
ਡਾਕੂਮੈਂਟ ਨਹੀਂ, ਟਿਕਟ ਤੇ ਸ਼ੋਅ ਹੋ ਰਹੀ ਹੈ, ਪਰ ਟਿਕਟ ਜਿਹੜੀ ਆ ਉਹ ਕਹਿੰਦੇ ਬਾਕੀ ਜਿਹੜੀ ਆ ਐਮਬੈਸੀ ਤੋਂ ਜਾ ਕੇ ਜਦੋਂ ਫਲਾਈਟ ਹੋਏਗੀ ਉੱਥੋਂ ਟਿਕਟ ਕਨਫਰਮ ਹੋਣੀ ਆ। ਟਿਕਟ ਜਿਹੜੀ ਦਿੱਤੀ ਆ, ਟਿਕਟ ਸਿਰਫ ਇਹਨਾਂ ਨੇ ਪ੍ਰਿੰਟ ਹੀ ਦਿੱਤਾ ਦਾ ਮੈਨੂੰ। ਬਾਕੀ ਟਿਕਟ ਦਾ ਵੀਜ਼ਾ ਵੀ ਜਿਹੜਾ ਈ ਵੀਜ਼ਾ ਦਿੱਤਾ ਹੈ, ਇਹ ਕਹਿੰਦੇ ਕਿ ਵੀਜ਼ਾ ਜਿਹੜਾ ਤੇਰਾ ਸਟਿਕਰ ਵੀਜ਼ਾ ਆ ਉੱਧਰ ਜਾ ਕੇ ਲੱਗੇਗਾ।
ਵੀਜ਼ਾ ਸਹੀ ਆ?
ਕਿੰਨੀ ਠੱਗੀ ਹੋਈ ਜੀ ਤੁਹਾਡੇ ਨਾਲ?
ਮੇਰੇ ਨਾਲ 6 ਲੱਖ ਦੀ।
ਹੁਣ ਦਫ਼ਤਰ ਹੈ ਕੋਈ?
ਦਫ਼ਤਰ ਕੋਈ ਨਹੀਂ ਹੈ, ਦਫ਼ਤਰ ਬੰਦ ਆ। ਫੋਨ ਕਰ ਰਹੇ ਆ, ਫੋਨ ਵੀ ਬੰਦ ਆ ਰਹੇ ਨੇ।
ਮੌਕੇ ਤੇ ਪੁਲਿਸ ਆਈ ਹੈ?
ਮੌਕੇ ਤੇ ਪੁਲਿਸ ਆਈ ਹੈ, ਬਾਕੀ ਹੁਣ ਅੱਗੇ ਉਹ ਕਾਰਵਾਈ ਕਰਨਗੇ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤੇ ਇਹੀ ਕਿ ਜਾਂ ਮੇਰੇ ਪੈਸੇ ਦਵਾਏ ਜਾਣ।
ਭਾਈ, ਮੇਰਾ ਨਾਮ ਮੋਹਿਤ ਬੈਂਸ ਹੈ, ਮੈਂ ਗਰੋਟੇ ਦਾ ਇੱਧਰ ਰਹਿਣ ਵਾਲਾ ਤੇ ਮੇਰੇ ਨਾਲ 60,000 ਰੁਪਏ ਦੀ ਠੱਗੀ ਹੋਈ ਹੈ। ਇਹ ਮੈਨੂੰ ਆਫਰ ਲੈਟਰ ਦਿਖਾਇਆ ਗਿਆ ਸੀਗਾ ਕਿ ਤੇਰਾ ਆਫਰ ਲੈਟਰ ਆ ਗਿਆ, ਵਰਕ ਆਫਰ ਲੈਟਰ, ਜਿਹਦੇ ਵਿੱਚ ਕਿ ਮੇਰੀ company triple white company group ਸੀਗਾ ਤੇ ਮੈਨੂੰ ਕਹਿੰਦੇ ਪਏ ਕਿ 14 ਲੱਖ ਰੁਪਇਆ ਹੋਰ ਦੇ ਤੇ ਤੈਨੂੰ ਬਾਹਰ ਭੇਜ ਦੇਣਾ ਹੈ। ਮੈਂ ਪੇਮੈਂਟ ਦੇਣ ਆਉਣ ਲੱਗਾ ਸੀਗਾ, ਬਟ ਮੈਂ ਰੁਕ ਗਿਆ। ਮੇਰੇ ਫਾਦਰ ਸਾਹਿਬ ਕਹਿੰਦੇ ਕਿ ਦੀਵਾਲੀ ਤੋਂ ਬਾਅਦ ਪੇਮੈਂਟ ਕਰਦੇ ਆ, ਦੀਵਾਲੀ ਤੱਕ ਵੇਟ ਕਰ ਲੈ ਉਸ ਤੋਂ ਬਾਅਦ, ਕਿਉਂਕਿ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ 10 ਨਵੰਬਰ ਤੋਂ ਬਾਅਦ ਦਾ ਬੈਚ ਲੈਣਾ ਹੈ। ਮੈਨੂੰ ਕੋਈ ਅਰਜੈਂਟ ਮੈਰਿਜ ਸੀਗੀ, ਮੈਂ ਉਹਦੇ ਕਰਕੇ ਰੁਕੇ ਦਾ ਸੀਗਾ। ਤੇ ਮੇਰੇ ਫਾਦਰ ਸਾਹਿਬ ਕਹਿੰਦੇ ਕਿ 10 ਨਵੰਬਰ ਤੋਂ ਬਾਅਦ ਜਾਣਾ ਤੇ ਤੂੰ ਪੇਮੈਂਟ ਉਦੋਂ ਦਵਾਂਗੇ ਆਪਾਂ, 14 ਲੱਖ ਰੁਪਇਆ ਜੋ ਬਣਦੀ ਹੈ। ਫਿਰ ਸਾਨੂੰ ਕਹਿਣ ਲੱਗ ਪਏ ਕਿ ਹਾਫ ਪੇਮੈਂਟ ਹੋਣ ਦੇ ਤੋਂ ਹਾਫ ਰੀਚ ਤੇ ਦੇ ਦਿਓ, 7 ਲੱਖ ਹੋਣ ਦੇ ਤੋਂ 7 ਲੱਖ ਉੱਤੇ ਪਹੁੰਚ ਕੇ ਦੇ ਦਿਓ। ਮੇਰੇ ਫਾਦਰ ਸਾਹਿਬ ਕਹਿੰਦੇ ਚਲੋ ਦੀਵਾਲੀ ਤੋਂ ਬਾਅਦ ਜਦੋਂ ਤੁਹਾਡਾ ਪਹਿਲਾ ਬੈਚ ਕੋਈ ਵੀ ਚੱਲ ਜਾਏਗਾ, ਆਪਾਂ 7 ਲੱਖ ਰੁਪਇਆ ਉਦੋਂ ਦੇ ਦਾਂਗੇ।
ਕਿਹੜੀ ਕੰਟਰੀ ਜਾਣਾ ਤੇ ਕਿੰਨੇ ਪੈਸੇ?
ਆਸਟ੍ਰੇਲੀਆ ਜਾਣਾ ਸੀਗਾ, 14 ਲੱਖ ਰੁਪਏ ਦੀ ਸਾਡੀ ਗੱਲ ਹੋਈ ਦੀ ਸੀਗੀ।
ਕਿੰਨੇ ਪੈਸੇ ਦਿੱਤੇ?
ਹਲੇ ਮੈਂ 60,000 ਰੁਪਏ ਦਿੱਤਾ, ਮੈਨੂੰ ਵਰਕ ਲੈਟਰ ਮਿਲਿਆ।
ਅੱਜ ਇੱਥੇ ਪਹੁੰਚੇ ਹੋ, ਅੱਜ ਕੀ ਵੇਖਿਆ ਆ ਕੇ?
ਅੱਜ ਇੱਥੇ ਦੇਖਿਆ ਆਫਿਸ ਬੰਦ ਹੈ ਇਹਦਾ। ਨਾਲ ਜਿਹੜੇ ਸੱਜਣ ਮਿੱਤਰ ਸਾਡੇ ਕਈ ਹੈਗੇ ਜਿਹਨਾਂ ਫਾਈਲ ਲਵਾਈ ਹੈ, ਉਹ ਸਭ ਇੱਥੇ ਇਦਾਂ ਹੀ ਵਿਚਾਰੇ ਫਿਰ ਰਹੇ ਨੇ, ਟੈਨਸ਼ਨ 'ਚ ਨੇ। ਕਈਆਂ ਦੇ ਬੜੇ ਬੜੇ ਪੈਸੇ ਲਏ ਆ, ਕਈਆਂ ਕੋ 7, ਕਈਆਂ ਕੋ 15, ਕਈਆਂ ਕੋ 14। ਸਾਡੀ ਇੱਕੋ ਬੇਨਤੀ ਹੈ ਮੇਰੀ ਕਿ ਪਲੀਜ਼ ਸਾਡੇ ਪੈਸੇ ਵਾਪਸ ਕਰਵਾ ਦਿੱਤੇ ਜਾਣ ਜਾਂ ਉਹ ਬੰਦਾ ਫੜ ਲਿਆ ਜਾਏ।
ਪੁਲਿਸ ਆਈ ਮੌਕੇ ਤੇ?
ਹਾਂ, ਪੁਲਿਸ ਮੌਕੇ ਤੇ ਆਈ ਹੈ, ਪੁਲਿਸ ਪ੍ਰਸ਼ਾਸਨ ਦਾ ਪੂਰਾ ਨੂੰ ਸਾਥ ਮਿਲ ਰਿਹਾ ਹੈ। ਬਾਕੀ ਬਣਦੀ ਕਾਰਵਾਈ ਪੁਲਿਸ ਪ੍ਰਸ਼ਾਸਨ ਤੇ।
ਹੈਪੀ ਸਕੂਲ ਦੇ ਸਾਹਮਣੇ ਗਰਾਊਂਡ ਦੇ ਲਾਗੇ ਦਫ਼ਤਰ ਵਿੱਚ ਕੋਈ ਨਾਮਲੂਮ ਵਿਅਕਤੀ ਲੋਕਾਂ ਪਾਸੋਂ ਪੈਸੇ ਲੈ ਕੇ ਬਾਹਰ ਭੇਜਣ ਵਾਸਤੇ ਠੱਗੀ ਕਰਕੇ ਚਲਾ ਗਿਆ। ਹੁਣ ਉਹ ਦਫ਼ਤਰ ਖਾਲੀ ਹੋਇਆ ਪਿਆ, ਪਬਲਿਕ ਇਕੱਠੀ ਹੋਈ ਪਈ ਆ, ਜਿਨ੍ਹਾਂ ਨੂੰ ਜਾਣਕਾਰੀ ਦਿੱਤੀ ਕਿ ਆ ਕੇ ਦਰਖਾਸਤਾਂ ਲਿਖ ਕੇ ਜੋ ਵੀ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਆ, ਉਹ ਪੁਲਿਸ ਨੂੰ ਦੱਸੀ ਜਾਏ ਤੇ ਉਹ ਆਦਮੀ ਨੂੰ ਟਰੇਸ ਕਰਕੇ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਉਹ ਪੂਰਤੀ ਕੀਤੀ ਜਾਵੇ।
ਕਿੰਨੇ ਕੁ ਲੋਕ ਇਕੱਠੇ ਹੋਏ ਸੀ?
ਕੋਈ ਤਕਰੀਬਨ 60-70 ਆਦਮੀ ਇਕੱਠੇ ਹੋਏ ਨੇ।
ਹੁਣ ਤੁਸੀਂ ਇਹਨਾਂ ਨੂੰ ਕੀ ਕਿਹਾ ਵਾ?
ਇਹੀ ਕਿਹਾ ਜੀ ਕਿ ਥਾਣੇ ਮੇਰੇ ਨਾਲ ਚਲੋ, ਆਪਣੇ ਆਪਣੇ ਐਪਲੀਕੇਸ਼ਨ ਅਪਲਾਈ ਕਰੋ।
ਉਸ ਤੋਂ ਬਾਅਦ ਕਰਦੇ।